ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ ਉਸੇ ਮੌਮੇ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਡੀ ਯੋਗੇਸ਼ ਕੁਮਾਰ ਐਸਪੀ ਸਿਟੀ ਸਰਫਰਾਜ਼ ਆलम ਡੀਐਸਪੀ ਰਾਜਪੂਰਾ ਵਿਕਰਮ ਬਰਾੜ ਤੇ ਇਨਚਾਰਜ ਸਪੈਸ਼ਲ ਸੈਲ ਰਾਜਪੋਰਾ ਇਨਸਪੈਕਟਰ ਰਹਿ ਰਿਬੋਪਾਰਾ ਦੀ ਟੀਮਾਂ ਨੇ ਇਹ ਦੋ ਮੁਖਿਆਤ ਜਿਹੜੇ ਗੈਂਗਸਟਰ ਜਿਹੜੇ ਲੋਰੈਂਸ ਬਿਸ਼ਨੋਈ ਤੇ ਗੂਰੀਟ ਜਿਹੜੇ ਯੂਐਸ ਚ ਅਮਰੀਕਾ ਚ ਬੈਠੇ ਗੈਂਗਸਟਰ ਨਾਲ ਲਿੰਕ ਚ ਹੈਗੇ ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਤੀਬੋਰ ਦੇ ਤਿੰਨ ਸੋਫਿਸਟੀਕੇਟਿਡ ਕਿਸਟਲਸ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰਾਉਂਡ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ ਸੁਬੀ ਜਿਹੜਾ ਦੂਜਾ ਕ੍ਰਿਮਿਨਲ ਹੈਗਾ ਹੈ ਇਹਨਾਂ ਤੇ ਪਹਿਲਾਂ ਵੀ ਅਸਲਾ ਐਕਟ ਦੇ ਫਿਰੋਤੀ ਦੇ ਤੇ ਹੋਰ سنگੀਨ ਧਰਾਵਾਂ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਬੀਤੇ ਦਿਨੀ ਜਨਵਰੀ 'ਚ ਜਿਹੜਾ ਮੀਤ ਬਾਉਂਸਰ ਦਾ ਚੰਡੀਗੜ੍ਹ 'ਚ ਕਤਲ ਹੋਇਆ ਸੀ ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਸ ਕਤਲ ਦੀ ਚੰਡੀਗੜ੍ਹ ਦੀ ਵਾਰਦਾਤ 'ਚ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਨਾਲ ਤੇ ਤਿੰਨੇ ਪਿਸਟਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਸਸੰਸਨੀ ਖੇਸ ਕਤਲ ਦੀ ਵਾਰਦਾਤ ਨੂੰ ਅੰਜਾਮ ਅੰਜਾਮ ਦੇਣਾ ਸੀ ਉਹਨੂੰ ਟਾਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਚਾਕ ਚੋਬੰਦਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਤੇ ਪੋਲਿੰਗ ਵੀ ਨਜ਼ਦੀਕ ਆ ਰਹੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪੈਟਰੋਲਿੰਗਾਂ ਕਰਕੇ ਫਲੈਗ ਮਾਰਚ ਕਰਕੇ ਅਚਨਚੇ ਚੈਕਿੰਗਾਂ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰਗਰਮ ਮੁਹਿੰਮ ਜਿਹੜੀ ਆ ਉਹ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਹੈ ਤੇ ਇਸੇ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬਸ ਕੀਤਾ ਗਿਆ ਜਿਹੜਾ ਦੂਜੇ ਮੁਲਕ 'ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸੀ। ਇਹ ਕੀ ਕੰਮ ਕਰਦੇ ਸਰ ਇਹ ਕ੍ਰਿਮਿਨਲ ਨੇ ਜੀ ਕੰਮ ਤੇ ਕੋਈ ਨਹੀਂ ਇਹਨਾਂ ਦੇ ਹੀ ਕ੍ਰਾਈਮ ਪੇਸ਼ਾ ਲੋਕ ਨੇ ਜੀ। ਪਹਿਲਾਂ ਵੀ ਇਹਨਾਂ ਤੇ ਕਈ ਵੱਡੇ ਧਰਾਮਾਂ ਦੇ ਮੁਕੱਦਮੇ ਦਰਜ ਆ ਇਹ ਇਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜੀ ਗੈਂਗਸਟਰ ਹਾਂਜੀ ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਬੂਰੀ ਢਿਲੋਂ ਅਮਰੀਕਾ 'ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ ਦੋ